ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਡੇਮਰੂ ਖੁਰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਨੰਬਰ ਬਾਈ ਦੇ ਸਕਰੀਨ ਦੇ ਥੱਲੇ ਵਿੱਚ ਚੱਲਦਾ ਰਹਿਣਾ ਵਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਬਾਈ ਕੋਲੇ ਅੱਜ ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਕੋਲੇ ਇੱਕ ਨਗ ਸੇਲ ਆਗਾ, ਸੂਇਆ ਸਵਾਇਆ ਵਾ, ਤਾਜੀ ਸੂਈ ਵੀ ਆ, ਜਿਹੜੀ ਕਿ ਤੁਸੀਂ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤੁਸੀਂ ਪੈਸੇ ਲਾਉਣੇ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਅੱਛਾ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਨਵੇਂ ਸਾਲ ਦੀਆਂ ਮੁਬਾਰਕਾਂ।
ਤੁਹਾਨੂੰ ਬੜਾ ਬੜਾ ਬਾਈ ਮੁਬਾਰਕਾਂ ਜੀ। ਤੇ ਬਾਈ ਕਿਹੜਾ ਸੂਆ ਸੂਈ ਆ ਵੈੜ ਜੀ?
ਇਹ ਪਹਿਲੇ ਸੂਏ ਬਈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਬਾਈ?
ਅੱਜ ਬਈ ਇਹਨੂੰ 8ਵਾਂ ਦਿਨ ਹੋ ਗਿਆ।
ਠੀਕ ਹੈ ਜੀ, ਅੱਜ ਰੋਕੇ ਆ ਬਾਈ?
ਹਾਂ, ਜੇਰ ਦੀ ਜਮਾ ਉੱਤੇ ਆ।
ਠੀਕ ਆ ਜੀ।
ਹਾਂ, ਤੇ ਮਾੜਾ ਜਿਹਾ ਪਹਿਲਾਂ ਕਰਕੇ ਥੋੜੀ ਔਲ ਜੀ ਕਰਦੀ ਹੈ ਜੀ।
ਅੱਛਾ ਜੀ।
ਤੇ ਦੁੱਧ ਹੈਗਾ 13 ਲੀਟਰ।
ਠੀਕ ਹੈ ਜੀ।
ਯਾਨੀ ਬੋਲਾ ਸਮਝ ਲਓ ਕਹਿੰਦੇ ਵੀ ਮੰਨ ਲਾ ਜੇ।
ਠੀਕ ਹੈ ਜੀ, ਬੋਲਾ ਸਾਡੇ ਦੁੱਧ ਸਮਝ ਲਵੇ ਕੋਈ।
ਹਾਂ। ਹਾਂਜੀ ਹਾਂ।
ਮਗਰ ਬਾਈ ਇਹਦੇ?
ਮਗਰ ਵੱਛਾ ਬਾਈ।
ਠੀਕ ਆ ਬਾਈ, ਔਲ ਮਾੜੀ ਮੋਟੀ ਔਲ ਕਰਦੀ ਹੈਗੀ?
ਹਾਂਜੀ ਹਾਂ।
ਉਹ ਮਿਲ ਪੈਂਦੀ ਵਧੀਆ।
ਕਰਕੇ ਨਾ ਕਰਦੀ।
ਨਿਆਣਾ ਪਾ ਕੇ ਵਧੀਆ ਮਿਲ ਪੈਂਦੀ ਆ।
ਹਾਂਜੀ ਹਾਂ, ਨਿਆਣਾ ਆਪਾਂ ਬੱਚਾ ਛੱਡ ਦਿਆਂਗੇ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਤੋਰ ਲਵੇ ਮਾੜੀ ਜੀ। ਲਓ ਜੀ ਦੋਸਤੋ, ਪਹਿਲਾ ਸੂਆ ਸੂਈ ਬਾਈ ਜਾਂਦਾ ਬਈ ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ, ਅੱਠਵਾਂ ਮੰਨ ਲਓ ਤੁਸੀਂ। ਮਗਰ ਵੱਛਾ ਇਹਦੇ, ਥੋੜੀ ਜਿਹੀ ਕ੍ਰੋਸ ਅੰਗ ਚ ਆ, ਥੋੜੀ ਜਿਹੀ ਔਲ ਜ਼ਰੂਰ ਕਰਦੀ ਆ ਕਿ ਦੁੱਧ ਹੈਗਾ 13 ਕਿਲੋ। ਕੋਈ ਬੋਲਾ ਮੰਨ ਲਏ, ਕੋਈ ਦੁੱਧ ਮੰਨ ਲਵੇ। ਕੱਦ ਕਾਠ ਚੰਗਾ ਵੱਡਾ ਹੀ ਆ, ਥਣ ਹਵਾਨਾ ਬਹੁਤ ਸੋਹਣਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਹੈਗਾ, ਗਿੱਠ ਗਿੱਠ ਦੀ ਵਿਰਲ ਤੇ ਲੱਗੇ ਹੋਏ ਥਣ, ਥਣਾ ਸਾਈਜ਼ ਬਹੁਤ ਚੰਗਾ ਵਾ, ਗੁਲਾਬੀ ਥਣ ਹੈਗਾ। ਮੇਨ ਗੱਲ ਆ ਵੀ ਇਹ ਵੀ ਕ੍ਰੋਸ ਅੰਗ ਚ ਆ ਗਈ, ਗਰਮੀ ਗਰਮੀ ਦੁੱਧ ਨਜ਼ਾਰੇ ਦੇ ਦਊਗੀ ਤੇ ਗਰਮੀ ਨੇ ਭੋਰਾ ਨਹੀਂ ਬਣਾਉਣੀ ਕਰਮ ਵਾਲੀ ਨੇ। ਥਣਾ ਸਾਈਜ਼ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆਗੇ। ਬਾਈ ਦਾ ਥੋੜੀ ਜੀ ਔਲ ਕਰਦੀ ਹੈਗੀ ਤਾਂ ਕਿ ਪਹਿਲਣ ਕਰਕੇ, ਬਾਕੀ ਭਲਾ ਭੁਲਾ ਹਜੇ ਕੀਤੀਆਂ ਹੋਈਆਂ ਵਾ। ਜਦੋਂ ਭਲਾ ਭੁਲਾ ਸਾਰੀਆਂ ਲਹਿ ਗਈਆਂ ਤਾਂ ਫੇਰ ਇਹਨੇ ਪੈਰ ਵੀ ਨਹੀਂ ਪੱਟਣਾ ਹੈਗਾ। ਬਾਕੀ HF ਤੇ ਥੋੜ੍ਹਾ ਜਿਹਾ ਕ੍ਰੋਸ ਹੈਗਾ ਇਹ, ਮਗਰ ਇਸ ਦੇ ਵੱਛਾ ਵਾ। ਕੋਈ ਦੁੱਧ ਮੰਨ ਲਏ, ਕੋਈ ਬੋਲਾ ਮੰਨ ਲਏ, 13 ਕਿਲੋ ਕੰਡੇ ਵਾਲਾ ਤਿਆਰ ਹੈਗਾ। ਦੁੱਧ ਹਜੇ ਪਾ ਦੋਗੇ 16 17 ਕਿਲੋ। ਬਾਕੀ ਥੋੜੀ ਸੇਵਾ ਸੰਭਾਲ ਤੇ ਹੈਗਾ, ਜਿਹੜਾ ਕੋਈ ਵੀਰ ਗੌਰ ਕਰ ਲੂਗਾ ਵੱਧ ਵੀ ਲੈ ਲੂਗਾ, ਜੇ ਤੂੜ ਤੇ ਬੰਨ੍ਹ ਦਿਓਗੇ ਤਾਂ ਜਮਾ ਇਹ ਪਰ 13 ਕਿਲੋ ਵੀ ਨਹੀਂ ਦੇਣਾਗਾ। ਮੁੱਲ ਬਾਈ ਇਹਦਾ ਜਾਇਜ਼ ਆ?
ਬਈ 60,000।
ਵਿੱਚੋਂ ਮਾਣ ਤਾਣ ਕੋਈ?
ਹਾਂ, ਜ਼ਰੂਰ ਕਰਾਂਗੇ ਬਾਈ।
ਦੋਸਤੋ, 60,000 ਰੁਪਈਆ ਮੁੱਲ ਆ ਬਾਈ ਦਾ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਥਣਾ ਦਾ ਸਾਈਜ਼ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਵਾ। ਬਹੁਤ ਚੰਗਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ। ਥੋੜੀ ਬਹੁਤੀ ਭਲੂਣ ਵੀ ਹੈਗੀ ਹੈਗੀ, ਤਾਂ ਹੀ ਪਸ਼ੂ ਕਈ ਵਾਰੀ ਕਰ ਜਾਂਦਾ ਵਾ, ਬਾਕੀ ਭਲਾ ਕਰਕੇ ਹੀ ਆ।
ਮਾੜਾ ਮੋਟਾ ਕੋਈ ਬਾਈ ਕਹਿੰਦਾ ਹੱਦਾ ਕਰਦੀ, ਪਹਿਲਣ ਵੈੜ ਆ ਗਈ। ਉਹਦੇ ਦੰਦਾਂ ਚੋਂ ਆਪਾਂ ਦੰਦ ਬਾਈ ਪੱਟੇ ਕਿ ਨਹੀਂ?
ਚਾਰ ਦੰਦ, ਚਾਰ ਦੰਦ, ਚਾਰ।
ਹਾਂਜੀ, ਮੂੰਹ ਤੋਂ ਚਾਰ ਦੰਦ ਆ ਗਈ, ਪਹਿਲਾ ਸੂਆ ਵਾ। ਜਿਹੜੇ ਵੀਰ ਦੇ ਪਸੰਦ ਉਹਦੀ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।